ਹਾਂਜੀ, ਜਿੱਦਾਂ ਕਿ ਆਪਾਂ ਲਾਡਲੀਆਂ ਦੇ ਵਿੱਚ ਦੇਖਦੇ ਹਾਂ ਕਿ ਜਦੋਂ ਉਹ ਬੇਹੋਸ਼ ਹੋ ਜਾਂਦੀ ਹੈ ਅਤੇ ਫਿਰ ਉਹ ਚਾਚੀ ਉਸ ਦੀ ਆਣ ਕੇ ਉਠਾ ਕੇ ਜਾਂਦੀ ਹੈ ਅਤੇ ਫਿਰ ਚਾਚੀ ਹੀ ਮੰਨੂ ਦੇ ਹੱਥ ਚਾਹ ਭੇਜਦੀ ਹੈ ਰੋਜੀ ਦੇ ਲਈ। ਅਤੇ ਉਹ ਜਦੋਂ ਲੈ ਕੇ ਆਉਂਦੀ ਹੈ ਮੰਨੂ, ਅਤੇ ਉਹ ਕਹਿੰਦੀ ਹੈ ਕਿ ਬੇਟਾ, ਧਿਆਨ ਨਾਲ ਲਿਆਉਣੀ ਸੀ ਤੂੰ, ਤੇਰੇ ਹੱਥਾਂ 'ਤੇ ਪੈ ਜਾਂਦੀ, ਤੂੰ ਨਾ ਹੀ ਲਿਆਉਂਦੀ ਤਾਂ ਵਧੀਆ ਸੀ, ਮੈਂ ਆਪੇ ਲੈ ਲੈਂਦੀ। ਉਹ ਕਹਿੰਦੀ, ਨਹੀਂ, ਮੈਂ ਕੋਈ ਕਮਲੀ ਹਾਂ ਮੰਮਾ, ਜਿਹੜਾ ਮੈਂ ਤੁਹਾਡੇ ਹੱਥਾਂ 'ਤੇ ਆਪਦਿਆਂ 'ਤੇ ਪਾ ਲਾਂਗੀ? ਆਹ ਲਓ, ਤੁਸੀਂ ਫੜੋ, ਚਾਹ ਪੀਓ, ਚਾਹ ਪੀ ਲਓ ਜਲਦੀ ਜਲਦੀ, ਚਾਚੀ ਕਹਿੰਦੀ ਹੈ ਕਿ ਭਾਂਡੇ ਦੇ ਜਾਈਂ। ਉਹ ਕਹਿੰਦੀ ਹੈ, ਚੱਲ ਠੀਕ ਹੈ, ਮੈਂ ਪੀ ਲੈਂਦੀ। ਉੱਧਰੋਂ ਬਲਜੀਤ ਆ ਜਾਂਦੀ ਹੈ ਅਤੇ ਕਹਿੰਦੀ, ਮੈਂ ਦੇਖਦੀ ਹਾਂ ਕਿ ਕੁੱਕਰ ਉਵੇਂ ਹੀ ਬੰਦ ਤਾਂ ਨਹੀਂ ਕਰ ਦਿੱਤਾ। ਅਤੇ ਫਿਰ ਜਦੋਂ ਜਾ ਕੇ ਦੇਖਦੀ ਹੈ ਤਾਂ ਫਿਰ ਮੱਚਦੀ ਹੈ ਕਿ ਹਾਂ, ਕੁੱਕਰ ਤੁਸੀਂ ਉਵੇਂ ਹੀ ਬੰਦ ਕਰ ਦਿੱਤਾ, ਹੁਣ ਮੈਂ ਫਿਰ ਦੁਬਾਰਾ ਉਬਾਲਾਂਗੀ। ਫਿਰ ਰੋਜੀ ਕਹਿੰਦੀ ਹੈ ਕਿ ਹਾਂ, ਇੱਧਰ ਆ, ਤੈਨੂੰ ਮੈਂ ਦੱਸਾਂ ਪਤਾ। ਫਿਰ ਉਸ 'ਤੇ ਜ਼ੋਰ ਦੀ ਇੱਕ ਥੱਪੜ ਥੱਪ ਮਾਰਦੀ ਹੈ ਅਤੇ ਕਹਿੰਦੀ ਹੈ ਕਿ ਤੈਨੂੰ ਸ਼ਰਮ ਨਹੀਂ ਹੈਗੀ? ਤੈਨੂੰ ਬੀਬੀ ਨੇ ਕਿੰਨੀ ਵਾਰੀ ਕਿਹਾ ਹੈ ਕਿ ਰੋਜੀ ਨੂੰ ਇਕੱਲਾ ਨਹੀਂ ਛੱਡਣਾ। ਤੈਨੂੰ ਪਤਾ ਹੈ ਕਿ ਜਦੋਂ ਮਾਂ ਗਈ ਚਲੀ ਤੇ ਤੂੰ ਹੀ ਮਗਰੋਂ ਗਈ ਚਲੀ ਅਤੇ ਮੈਂ ਬੇਹੋਸ਼ ਹੋ ਗਈ ਸਾਂ। ਕੁੜੀ ਖੱਪ ਖਪਾ ਕੇ ਉਸਨੇ ਮੂੰਹ 'ਤੇ ਛਿੱਟੇ ਪਾ ਕੇ ਮੈਨੂੰ ਹੋਸ਼ ਵਿੱਚ ਲਿਆਂਦਾ ਹੈ। ਅਤੇ ਫਿਰ ਉਹ ਕਹਿੰਦੀ ਹੈ, ਮੈਨੂੰ ਪਤਾ ਹੈ, ਹਾਂ, ਜ਼ਰੂਰ ਹਰਪ੍ਰੀਤ ਆਈ ਹੋਣੀ ਹੈ। ਉਹ ਕਹਿੰਦੀ, ਆ ਗਈ ਤੇ ਕੀ ਹੋ ਗਿਆ? ਫਿਰ ਉਹ ਸਾਰੀ ਗੱਲ ਆਪਦੀ ਸੱਸ ਨੂੰ ਦੱਸਦੀ ਹੈ ਅਤੇ ਉਹ ਵੀ ਇਸ ਨੂੰ ਬਲਜੀਤ ਨੂੰ ਕਹਿੰਦੀ ਹੈ, ਢਹਿ ਜਾਣੀਏ, ਤੂੰ ਝੱਟ ਘਰੇ ਨਹੀਂ ਟਿਕ ਕੇ ਬਹਿ ਸਕਦੀ, ਆਈ ਵੱਡੀ ਗੱਲਾਂ ਕਰਨ ਵਾਲੀ, ਇਹ ਚਾਹ ਕਿੱਧਰੋਂ ਆਈ ਹੈ? ਉਹ ਕਹਿੰਦੀ ਹੈ ਕਿ ਹਰਪ੍ਰੀਤ ਘਰੋਂ ਆਈ ਹੈ। ਅਤੇ ਰੋਜੀ ਨੂੰ ਫਿਰ ਦੱਸਣਾ ਪੈਂਦਾ, ਕਹਿੰਦੀ ਹਾਂ, ਕਹਿੰਦੀ ਹਰਪ੍ਰੀਤ ਤਾਂ ਚਾਹ ਹੀ ਬੜੀ ਸਵਾਦ ਬਣਾਉਂਦੀ ਹੈ, ਲਿਆ ਮੈਂ ਪੀਵਾਂ। ਇਹ ਦੇਖ ਕੇ ਬਲਜੀਤ ਦੇ ਰੰਗ ਰਹਿੰਦੇ ਉੱਡ ਜਾਂਦੇ ਨੇ। ਇਸ ਤੋਂ ਬਾਅਦ ਫਿਰ ਉਹ ਕਹਿੰਦੀ ਹੈ ਕਿ ਹਾਲੇ ਤਾਂ ਇਸ ਨੂੰ ਅੱਠਵਾਂ ਮਹੀਨਾ ਲੱਗਾ ਹੋਇਆ ਏ, ਕਿਉਂਕਿ ਉਸਦੇ ਜਿਹੜੀ ਮਾਸੀ ਆਉਂਦੀ ਉਹ ਦੱਸਦੀ ਹੈ ਕਿ ਇਸ ਨੂੰ ਹੁਣ ਪੂਰੇ ਦਿਨਾਂ 'ਤੇ ਆ ਅਤੇ ਇਹਦਾ ਪੂਰਾ ਧਿਆਨ ਰੱਖਿਆ ਕਰੋ। ਇੱਥੇ ਹੀ ਜਦੋਂ ਬਲਜੀਤ ਬੋਲਦੀ ਹੈ ਅਤੇ ਕਹਿੰਦੀ, ਤੂੰ ਚੁੱਪ ਰਿਹਾ ਕਰ, ਤੂੰ ਆਪਦੇ ਕੰਮਾਂ 'ਚ ਧਿਆਨ ਦਿਆ ਕਰ। ਜਦੋਂ ਮੰਨੂ ਕਹਿੰਦੀ ਹੈ ਕਿ ਚਾਚੀ ਦੇ ਭਾਂਡੇ ਦੇ ਆਈਏ, ਤਾਂ ਉਦੋਂ ਉਸਦੀ ਜਿਹੜੀ ਦਾਦੀ ਮਾਂ ਹੁੰਦੀ ਉਹ ਭਾਂਡੇ ਚੁੱਕ ਕੇ ਉਸਦੇ ਵਿਹੜੇ ਦੇ ਵਿੱਚ ਸੁੱਟ ਦਿੰਦੀ ਹੈ। ਇੱਧਰ ਇਹ ਖੇਤ ਖੜ੍ਹੇ ਹੁੰਦੇ ਆ ਅਤੇ ਉਸਦੀ ਵੱਟ ਕਿੰਨੀ ਹੀ ਗਾਂਹ ਇਹਨਾਂ ਨੇ ਆਪਦੀ ਲੈ ਆਂਦੀ ਹੁੰਦੀ ਹੈ ਮਿੰਦੇ ਦੀ ਪੈਲੀ ਦੇ ਵਿੱਚ। ਅਤੇ ਮਿੰਦਾ ਜਦੋਂ ਬੇਨਤੀ ਕਰਦਾ ਹੈ ਅਤੇ ਕਹਿੰਦਾ, ਕੋਈ ਨਹੀਂ, ਆਪਾਂ ਮਿੰਤੀ ਕਰਾ ਲਵਾਂਗੇ ਅਤੇ ਜੇ ਤੇਰੀ ਆਈ ਤਾਂ ਦੱਸ ਦਾਂਗੇ। ਅਤੇ ਫਿਰ ਉਹ ਕਹਿੰਦਾ ਕਿ ਚੱਲ ਮੈਂ ਮੋਟਰ ਤੋਂ ਪਾਣੀ ਲਾ ਲਵਾਂ, ਅਤੇ ਉਹ ਵੀ ਉਸ ਨੂੰ ਨਾਂਹ ਕਰ ਦਿੰਦਾ, ਕਹਿੰਦਾ ਕਿ ਆਵਦੀ ਮੋਟਰ ਦਾ ਵੀ ਬੰਦੋਬਸਤ ਕਰ ਲਾ, ਐਤਕੀ ਹੀ ਲਾਉਣ ਦੇਣਾ, ਅਗਾਂਹ ਤੋਂ ਨਹੀਂ ਲਾਉਣ ਦੇਣਾ। ਕਹਿੰਦਾ, ਚੱਲ ਠੀਕ ਹੈ, ਫਿਰ ਮੈਂ ਮਿੰਦੇ ਤੋਂ ਪੁੱਛ ਲੈਂਦਾ ਹਾਂ। ਇਸੇ ਤਰ੍ਹਾਂ ਹੀ ਉਹ ਚਲਾ ਜਾ ਉਹ ਬੁੱਟਰ ਕੋਲ ਚਲਾ ਜਾਂਦਾ ਹੈ ਮਿੰਦਾ, ਅਤੇ ਬੁੱਟਰ ਕੋਲ ਜਦੋਂ ਜਾਂਦਾ ਹੈ ਤਾਂ ਫਿਰ ਇਹ ਸੋਚਦੇ ਨੇ ਕਿ ਇਹ ਪੈਲੀ ਤਾਂ ਹਾਈਵੇ ਦੇ ਵਿੱਚ ਆ ਜਾਣੀ ਹੈ ਅਤੇ ਕਿਤੇ ਕਰੋੜਪਤੀ ਨਾ ਇਹ ਬਣ ਜਾਵੇ, ਅਸੀਂ ਐਵੇਂ ਨਾ ਰਹਿ ਜਾਈਏ, ਹੁਣ ਇਹ ਨਵੀਆਂ ਪਲੈਨਿੰਗਾਂ ਬਣਾਉਣਗੇ। ਇੱਧਰ ਜਿਹੜਾ ਇਹਨਾਂ ਦਾ ਦੂਜਾ ਰੱਜੋ ਦਾ ਪ੍ਰਾਹੁਣਾ ਹੁੰਦਾ ਹੈ, ਉਹਦੀ ਮਾਂ ਦੇ ਲਈ, ਸਾਸੂ ਮਾਂ ਦੇ ਲਈ ਦਵਾਈ ਲੈ ਕੇ ਆਉਂਦਾ ਹੈ ਅਤੇ ਲਿਆ ਕੇ ਰੱਜੋ ਨੂੰ ਫੜਾਉਂਦਾ ਹੈ। ਅਤੇ ਰੱਜੋ ਉਸ ਨੂੰ ਦੱਸਦੀ ਹੈ ਕਿ ਜਿਹੜੀ ਮਾਂ ਹੈ ਉਹ ਬਹਿਕੀਆਂ ਬਹਿਕੀਆਂ ਗੱਲਾਂ ਕਰਦੀ ਹੈ। ਅਤੇ ਇਸ ਤਰ੍ਹਾਂ ਕਰਕੇ ਉਸ ਦਾ ਜਦੋਂ ਪਿਓ ਵੀ, ਸਹੁਰਾ ਵੀ ਬਾਹਰ ਆਉਂਦਾ ਹੈ ਅਤੇ ਉਹ ਵੀ ਉਸ ਨੂੰ ਕਹਿੰਦਾ ਹੈ ਕਿ ਤੇਰੀ ਮੰਮੀ ਹੁਣ ਹੋਰ ਜਿਹੀਆਂ ਗੱਲਾਂ ਕਰਦੀ ਹੈ, ਅਤੇ ਉਹ ਕਹਿੰਦਾ ਆਪਾਂ ਕਿਸੇ ਵੱਡੇ ਹੋਸਪਿਟਲ ਵਿੱਚ ਲੈ ਚੱਲੀਏ। ਉਹ ਕਹਿੰਦਾ ਨਹੀਂ, ਮੈਨੂੰ ਮੰਨੂ ਨੇ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਕੀ ਹੋ ਰਿਹਾ ਹੈ। ਅਤੇ ਇਸ ਕਰਕੇ ਉਹ ਤਿੰਨੇ ਜਾਣੇ ਰੋਣ ਲੱਗ ਪੈਂਦੇ ਨੇ ਅਤੇ ਉਸ ਦਾ ਜਿਹੜਾ ਸਹੁਰਾ ਹੁੰਦਾ ਹੈ ਉਹ ਬਹੁਤ ਹੀ ਜ਼ਿਆਦਾ ਅੰਦਰੋਂ ਟੁੱਟ ਚੁੱਕਿਆ ਹੁੰਦਾ ਹੈ, ਕਿਉਂਕਿ ਉਸ ਨੂੰ ਪਤਾ ਲੱਗ ਚੁੱਕਾ ਹੁੰਦਾ ਹੈ ਕਿ ਹੁਣ ਇਸ ਦੇ ਕੋਲ ਬਹੁਤ ਘੱਟ ਟਾਈਮ ਹੈ। ਅਤੇ ਉਹ ਅੰਦਰ ਸੋ ਰਹੀ ਹੁੰਦੀ ਹੈ ਅਤੇ ਬਾਹਰ ਤਿੰਨੋਂ ਆਪਸ ਵਿੱਚ ਗੱਲਾਂ ਕਰਕੇ ਭਾਵੁਕ ਹੋ ਰਹੇ ਹੁੰਦੇ ਹਨ। ਦੂਜੇ ਪਾਸੇ ਮਿੰਦਾ ਜਦੋਂ ਘਰੇ ਆਉਂਦਾ ਤਾਂ ਹਰਪ੍ਰੀਤ ਉਸ ਨੂੰ ਸਾਰੀ ਗੱਲ ਦੱਸਦੀ ਹੈ ਕਿ ਇਸ ਤਰ੍ਹਾਂ ਰੋਜੀ ਬੇਹੋਸ਼ ਹੋ ਗਈ ਸੀ ਅਤੇ ਮੈਂ ਉੱਧਰ ਗਈ ਸੀ। ਉਹ ਕਹਿੰਦਾ ਜਦੋਂ ਤੂੰ ਉੱਧਰ ਗਈ ਸੀ ਤਾਂ ਮਾਂ ਅਤੇ ਬਲਜੀਤ ਗੁੱਸੇ ਨਹੀਂ ਹੋਈਆਂ? ਉਹ ਕਹਿੰਦੀ ਹੋਣਾ ਤਾਂ ਤਾਂ ਸੀ ਜੇ ਘਰੇ ਹੁੰਦੀਆਂ। ਇਸੇ ਤਰ੍ਹਾਂ ਕਰਦੀਆਂ ਗੱਲਾਂ ਹੁੰਦਾ ਹੈ ਅਤੇ ਉੱਧਰੋਂ ਉਹਨਾਂ ਦੀ ਉਸ ਦੀ ਭੈਣ ਆ ਜਾਂਦੀ ਹੈ, ਜਿਸ ਨੂੰ ਦੇਖ ਕੇ ਇਸ ਨੂੰ ਬਹੁਤ ਹੀ ਜ਼ਿਆਦਾ ਚਾਅ ਚੜ੍ਹਦਾ ਹੈ ਅਤੇ ਉੱਠ ਕੇ ਕਹਿੰਦਾ ਹੈ ਕਿ ਭੈਣੇ ਤੂੰ ਆਈ ਹੈ। ਇਸ ਤਰ੍ਹਾਂ ਕਰਕੇ ਫਿਰ ਖੁਸ਼ੀ ਮਨਾਉਂਦਾ ਹੈ ਅਤੇ ਫਿਰ ਉਹਨਾਂ ਦਾ ਜਵਾਈ ਕਹਿੰਦਾ ਮੈਨੂੰ ਤਾਂ ਬੜੀ ਖੁਸ਼ੀ ਹੋਈ ਆ ਕੰਧ ਵੇਖ ਕੇ, ਕੰਧ ਵਿੱਚੋਂ ਮੋਰਾ ਕਾਹਤੋਂ ਰੱਖਿਆ ਹੈ, ਚੰਗਾ ਸੀ ਇਹ ਵੀ ਕੰਧ ਕਰਵਾ ਦਿੰਦੇ। ਕਹਿੰਦਾ ਉਹ ਮੈਂ ਅਸੀਂ ਨਹੀਂ ਰਖਾਇਆ, ਉਹ ਮਾਂ ਨੇ ਹੀ ਮਤਲਬ ਜ਼ੋਰ ਰਖਵਾਇਆ ਹੈ। ਅਤੇ ਇੱਥੋਂ ਹੀ ਉਹ ਕੰਧ ਦੇ ਉੱਤੋਂ ਆਪਦੀ ਮਾਂ ਨੂੰ ਦੇਖਦੀ ਹੈ ਅਤੇ ਜਦੋਂ ਮਾਂ ਨਹੀਂ ਦੇਖਦੀ ਤਾਂ ਕਹਿੰਦੀ ਲੱਗਦਾ ਘਰੇ ਨਹੀਂ, ਫਿਰ ਮਾਂ ਦੀ ਆਵਾਜ਼ ਦਿਖਾਈ ਦਿੰਦੀ ਹੈ ਅਤੇ ਫਿਰ ਉਸਨੂੰ ਬੁਲਾਉਂਦੀ ਹੈ ਅਤੇ ਮਾਂ ਉਸਨੂੰ ਭੱਜ ਕੇ ਮਿਲਣ ਵਾਸਤੇ ਜਾਂਦੀ ਹੈ ਅਤੇ ਕੰਧ ਥਾਣੀ ਉਹ ਆਪਣੀ ਭਰਜਾਈ ਨੂੰ ਵੀ ਬੁਲਾਉਂਦੀ ਹੈ ਅਤੇ ਭਰਜਾਈ ਇੱਕ ਰੋਜੀ ਤਾਂ ਹੱਸ ਕੇ ਬੋਲਦੀ ਹੈ, ਪਰ ਦੂਸਰੀ ਨੱਕ ਬੁੱਲ੍ਹ ਵੱਟਦੀ ਹੋਈ ਅੰਦਰ ਨੂੰ ਚਲੀ ਜਾਂਦੀ ਹੈ। ਇੱਧਰ ਜਦੋਂ ਉਹ ਆਉਂਦਾ ਹੈ ਆਉਂਦੀ ਹੈ ਤਾਂ ਉਸ ਨੂੰ ਵੀ ਕਹਿੰਦੀ ਹੈ ਕਿ ਮੈਂ ਛੋਟੇ ਮੁੰਡੇ ਅਮਨੇ ਲਈ ਬਰਥਡੇ ਪਾਰਟੀ 'ਤੇ ਪਾਠ ਰੱਖਿਆ ਹੈ ਅਤੇ ਤੁਸੀਂ ਜ਼ਰੂਰ ਆਇਓ। ਉਹ ਕਹਿੰਦੀ ਹੈ ਕਿ ਤੂੰ ਉੱਧਰ ਜਾ ਕੇ ਆਪਣੇ ਭਰਾਵਾਂ ਨੂੰ ਕਹਿ, ਉਹ ਵੀ ਜ਼ਰੂਰ ਆਉਣਗੇ। ਇੱਥੇ ਹੀ ਉਹ ਉਹਦੇ ਭਰਾ ਵੀ ਘਰੇ ਆ ਜਾਂਦੇ। ਜਦੋਂ ਉਹਨਾਂ ਨੂੰ ਕਹਿੰਦੀ ਹੈ ਤਾਂ ਉਹ ਕਹਿੰਦਾ ਹੈ ਮੈਂ ਤਾਂ ਕਦੇ ਵੀ ਨਾ ਆਵਾਂ, ਤੂੰ ਮੈਨੂੰ ਆਪਦਾ ਮੁੰਡਾ ਦੇਣ ਤੋਂ ਮਨ੍ਹਾ ਕਰ ਦਿੱਤਾ ਸੀ, ਆ ਦੇਖ ਅੱਜ ਅਮਨੇ ਨੇ ਮੈਨੂੰ ਆਪਣਾ ਪੁੱਤ ਮੇਰੀ ਗੋਦੀ ਪਾ ਦਿੱਤਾ ਹੈ। ਇਹ ਗੱਲ ਸੁਣ ਕੇ ਉਹ ਬਹੁਤ ਹੀ ਜ਼ਿਆਦਾ ਹੈਰਾਨ ਹੋ ਜਾਂਦੀ ਹੈ ਅਤੇ ਅਮਨਾ ਇੱਥੇ ਆਣ ਕੇ ਬਹੁਤ ਖਰੀਆਂ ਆਪਦੇ ਜਵਾਈ ਭਾਈ ਨੂੰ ਸੁਣਾਉਂਦਾ ਹੈ ਅਤੇ ਅਜਿਹੇ ਗੱਲਾਂ ਇੱਕ ਦੂਜੇ ਨਾਲ ਲੜਾਈ ਵੱਧ ਹੀ ਜਾ ਰਹੀ ਸੀ ਅਤੇ ਉੱਧਰ ਰੱਜੂ ਨੂੰ ਦਰਦ ਉੱਧਰੋਂ ਰ ਰੋਜੀ ਨੂੰ ਦਰਦ ਹੋਣ ਲੱਗ ਜਾਂਦੀ ਹੈ ਅਤੇ ਉਸ ਨੂੰ ਸਾਰੇ ਜਾਣੇ ਫੜ ਕੇ ਭੱਜਦੇ ਨੇ। ਇੱਧਰ ਬੱਚੇ ਹੋਣਗੇ ਅਤੇ ਦੂਜੇ ਪਾਸੇ ਉਸ ਦੀ ਮਾਂ ਨੂੰ ਵੀ ਕੁਝ ਹੋ ਜਾਵੇਗਾ। ਵੀਡੀਓ ਵਧੀਆ ਲੱਗੀ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।